ਸਤਿ ਸ਼੍ਰੀ ਅਕਾਲ ਦੋਸਤੋ, pb32 Nawanshahr ਦੇਖ ਰਹੇ ਹੋ ਤੇ ਇਸ ਵੇਲੇ ਆਪਾਂ ਸਿਵਲ ਹਸਪੀਟਲ ਦੇ ਬਿਲਕੁਲ ਬਾਹਰ ਖੜੇ ਹਾਂ ਤੇ ਸੂਰੀ ਸਾਹਿਬ ਸਾਡੇ ਨਾਲ ਨੇ। ਸੂਰੀ ਸਾਹਿਬ ਅੱਜ ਇੱਕ ਸੀਐਮ ਸਾਹਿਬ ਵਾਸਤੇ ਸਲਾਹ ਲੈ ਕੇ ਆਏ ਆ। ਸਲਾਹ ਇੱਕ ਦੋ ਕਰੋੜ ਨਹੀਂ, ਸਿੱਧੀ ਦੋ ਸੌ ਕਰੋੜ ਰੁਪਏ ਦੀ ਸਲਾਹ ਲੈ ਕੇ ਆਏ ਆ ਤੇ ਸਾਰੀ ਜਾਣਕਾਰੀ ਅਸੀਂ ਸੂਰੀ ਸਾਹਿਬ ਤੋਂ ਲੈਂਦੇ ਆ। ਹਾਂਜੀ, ਦਿਓ ਜੀ ਜਾਣਕਾਰੀ।
ਵੀਰ ਜੀ, ਆਪਾਂ ਸ਼ੇਅਰ ਤੋਂ ਸ਼ੁਰੂ ਕਰੀਦਾ, ਸ਼ੇਅਰ ਤੋਂ ਸ਼ੁਰੂ ਕਰ ਦਿੰਨੇ ਆ ਜੀ। ਕਹਿੰਦਾ ਕਿ ਜੋ ਸੱਚ ਹੈ ਉਹ ਸੱਚ ਹੈ, ਜੋ ਸੱਚ ਹੈ ਉਹ ਸੱਚ ਹੈ ਤੇ ਸੱਚ ਨੂੰ ਬੋਲਣਾ ਚਾਹੁੰਦੇ ਹਾਂ। ਜੋ ਸੱਚ ਹੈ ਉਹ ਸੱਚ ਹੈ, ਸੱਚ ਨੂੰ ਬੋਲਣਾ ਚਾਹੁੰਦੇ ਹਾਂ। ਧੂੜ ਮਿੱਟੀ ਚੋਂ ਉੱਠ ਕੇ ਤਾਰਿਆਂ ਨੂੰ ਟੋਲਣਾ ਚਾਹੁੰਦੇ ਹਾਂ, ਧੂੜ ਮਿੱਟੀ ਚੋਂ ਉੱਠ ਕੇ ਤਾਰਿਆਂ ਨੂੰ ਟੋਲਣਾ ਚਾਹੁੰਦੇ ਹਾਂ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਅੱਜ ਜਿਹੜੀ ਗੱਲ ਕਰਨੀ ਹੈ, ਸ਼ਾਇਦ ਤੁਹਾਨੂੰ ਪਹਿਲੀ ਗੱਲ ਸੁਣ ਕੇ ਲੱਗੇ ਕਿ ਯਾਰ ਇਹ ਪਾਣੀ ਦੀਆਂ ਲਹਿਰਾਂ ਗਿਣਨ ਵਾਲੀ ਗੱਲ ਹੈ। ਹੋ ਸਕਦਾ ਅਸੀਂ ਲੁਕਮਾਨ ਨੂੰ ਸਿਖਾਉਣ ਦੀ ਕੋਸ਼ਿਸ਼ ਕਰੀਏ, ਮਤਲਬ ਉਹ ਬੰਦੇ ਜਿਹੜੇ ਪਹਿਲੇ ਹੀ ਸਿੱਖੇ ਹੋਏ ਉਹਨਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰੀਏ। ਅਸੀਂ ਬਹੁਤ ਛੋਟੇ ਹਾਂ। ਆ ਸੂਰਜ ਛਿਪ ਰਿਹਾ, ਸੂਰਜ ਅੱਗੇ ਦੀਵਾ ਦਿਖਾਉਣ ਵਾਲੀ ਗੱਲ ਹੈ, ਪਰ ਇੱਕ ਜੁਗਨੂ ਜਦੋਂ ਸੂਰਜ ਡੁੱਬ ਜਾਂਦਾ ਹੈ, ਉਹ ਕਹਿੰਦਾ ਕਿ ਮੈਂ ਰੋਸ਼ਨੀ ਲਿਆਉਣ ਦੀ ਕੋਸ਼ਿਸ਼ ਕਰਾਂਗਾ। ਸਾਥੀਓ, ਸਭ ਤੋਂ ਪਹਿਲਾ ਸਵਾਲ ਇਹੀ ਹੈ ਕਿ ਪੰਜਾਬ ਵਿੱਚ ਇੱਕ ਪੀਜੀਆਈ ਕੱਲ੍ਹ, ਇਹ ਬੜਾ ਮਹੱਤਵਪੂਰਨ ਸਵਾਲ ਹੈ। ਅੱਜ ਦੀ ਵੀਡੀਓ ਬਹੁਤ ਮਹੱਤਵਪੂਰਨ ਹੋਣ ਵਾਲੀ ਹੈ, ਕਿਉਂਕਿ ਅਸੀਂ ਆਪਣੇ ਜ਼ਿਲ੍ਹੇ ਅੰਦਰ, ਪੂਰੇ ਪੰਜਾਬ ਅੰਦਰ ਸਿਹਤ ਅਤੇ ਸਮਾਜਿਕ ਜਿਹੜੀ ਗਤੀਵਿਧੀਆਂ ਨੇ ਜਾਂ ਸੁਰੱਖਿਆ ਆ, ਉਹਨੂੰ ਮਜ਼ਬੂਤ ਕਰਨਾ ਚਾਹੁੰਦੇ ਆ। ਸਿਹਤ ਤੇ ਸਮਾਜਿਕ ਸੁਰੱਖਿਆ ਨੂੰ ਮਜ਼ਬੂਤ ਕਰਨਾ ਚਾਹੁੰਦੇ ਆ। ਇਹ ਬੇਨਤੀ ਆ, ਵੀਡੀਓ ਦੇ ਆਖਰ ਤੱਕ ਬਣੇ ਰਹਿਣਾ, ਜੇ ਜੇ ਚੰਗੀ ਲੱਗਦੀ ਆ ਤਾਂ ਹੀ ਸ਼ੇਅਰ ਕਰਨੀ। ਸਵਾਲ ਇਹੀ ਹੈ ਮੇਰਾ ਕਿ ਪੂਰੇ ਪੰਜਾਬ ਵਿੱਚ ਇੱਕ ਪੀਜੀਆਈ ਕੱਲ੍ਹ ਹੈ, ਔਰ ਜੇ ਮੈਂ ਗੱਲ ਕਰਾਂ ਪੀਜੀਆਈ ਤਾਂ ਲੈ ਦੇ ਕੇ ਇਕੱਲੇ ਪੰਜਾਬ ਦਾ ਨਹੀਂ ਰਹਿ ਗਿਆ। ਜਿੰਨੀਆਂ ਵੀ ਐਮਰਜੈਂਸੀਜ਼ ਆਉਂਦੀਆਂ ਨੇ ਉਹ ਸਾਰੀਆਂ ਪੀਜੀਆਈ ਭੇਜੀਆਂ ਜਾਂਦੀਆਂ ਨੇ। ਮੈਂ ਧੰਨਵਾਦੀ ਹਾਂ ਪੀਜੀਆਈ ਦੇ ਡਾਕਟਰ ਸਾਹਿਬਾਨ ਦਾ ਸਾਹਿਬਾਨ ਦਾ ਜਿਹੜੇ ਬਹੁਤ ਮਿਹਨਤ ਕਰਦੇ ਨੇ ਔਰ ਲੋਕਾਂ ਦੀ ਜਾਨ ਬਚਾਉਂਦੇ ਨੇ। ਪੀਜੀਆਈ ਦੀ ਗੱਲ ਕਰੀਏ ਤਾਂ ਪੀਜੀਆਈ ਦੇ ਅੰਦਰ ਪੰਜਾਬ ਪੰਜਾਬ ਦੇ ਤੇਈ ਜ਼ਿਲ੍ਹੇ, ਹਰਿਆਣੇ ਤੋਂ, ਰਾਜਸਥਾਨ ਤੋਂ, ਜੰਮੂ ਕਸ਼ਮੀਰ ਤੋਂ, ਹਿਮਾਚਲ ਤੋਂ, ਈਵਨ ਦਿੱਲੀ ਤੋਂ ਵੀ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਨੇ। ਜਦ ਕਿ ਪੰਜਾਬ ਦੇ ਤੇਈ ਜ਼ਿਲ੍ਹਿਆਂ 'ਚ ਇੰਨੀ ਕੁ ਆਬਾਦੀ ਹੋ ਚੁੱਕੀ ਹੈ ਜਾਂ ਲੋਕ ਇੰਨੇ ਕੁ ਬਿਮਾਰੀਆਂ ਨਾਲ ਪੀੜਤ ਨੇ। ਜਾਂ ਮੈਂ ਆਪਣੇ ਨਵੇਂ ਸ਼ਹਿਰ ਦੀ ਗੱਲ ਕਰਾਂ, ਇੱਥੇ ਮੈਂ ਪਿਛਲੇ ਸਾਲ ਰਿਪੋਰਟ ਪੇਸ਼ ਕੀਤੀ ਸੀਗੀ ਕਿ ਸੌ ਤਾਂ ਜਿਹੜੇ ਐਕਸੀਡੈਂਟ ਰਜਿਸਟਰਡ ਹੁੰਦੇ ਨੇ ਆ ਬਲਾ ਬਲਾਚੌਰ ਤੋਂ ਲੈ ਕੇ ਬੰਗਿਆਂ ਦੇ ਵਿੱਚ ਵਿੱਚ nawanshahr ਸਿਟੀ ਦੇ ਅੰਦਰ ਜਿਹੜੇ ਸੌ ਕੇਸ ਰਜਿਸਟਰ ਹੋ ਜਾਂਦੇ ਆ, ਤੇ ਬਲਾਚੌਰ ਔਰ ਬੰਗਿਆਂ ਦੇ ਵਿਚਕਾਰ ਕਿੰਨੇ ਹੁੰਦੇ ਹੋਣਗੇ? ਅਤੇ ਬਹੁਤ ਕੇਸਸ ਨੇ ਜਿਹੜੇ ਰਜਿਸਟਰਡ ਹੀ ਨਹੀਂ ਹੁੰਦੇ, ਕੈਜੂਅਲਟੀਜ਼ ਬਹੁਤ ਹੋ ਜਾਂਦੀਆਂ। ਇੱਥੇ ਬੰਦਾ ਆਂਦਾ, ਮਾੜਾ ਜਿਹਾ ਉਹਨੂੰ ਸੀਆ ਜਾਂਦਾ ਤੇ ਉਹਨੂੰ ਕਿਹਾ ਜਾਂਦਾ ਕਿ ਲੈ ਜਾਓ ਜੀ ਪੀਜੀਆਈ, ਜਾਂ ਕੋਈ ਆਪਰੇਸ਼ਨ ਹੁੰਦਾ ਬੰਦੇ ਨੂੰ ਕਹਿੰਦੇ ਅਨਫਿਟ ਹੈ, ਲੈ ਜਾਓ ਪੀਜੀਆਈ। ਕਿਉਂ? ਜਦ ਸਾਡੇ ਕੋਲ ਐਡੀ ਵੱਡੀ ਬਿਲਡਿੰਗ ਹੈ, ਤਾਂ ਕਿਉਂ ਨਹੀਂ ਸਾਡੇ ਸ਼ਹਿਰ 'ਚ, ਸਾਡੇ ਜ਼ਿਲ੍ਹੇ 'ਚ, ਜੇ ਸਾਡੇ ਜ਼ਿਲ੍ਹੇ 'ਚ ਸਾਡੇ ਮਾਣਯੋਗ ਸੀਐਮ ਸਾਹਿਬ ਸਹੁੰ ਚੱਕ ਸਕਦੇ ਆ, ਸਾਡਾ ਜ਼ਿਲ੍ਹਾ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਨਾਂ ਤੇ ਹੈ, ਤਾਂ ਕਿਉਂ ਨਹੀਂ ਇੱਥੇ ਟਰੋਮਾ ਸੈਂਟਰ ਕਿਉਂ ਨਹੀਂ ਆ ਸਕਦਾ? ਇਸ ਹਸਪੀਟਲ ਨੂੰ ਫੰਡ ਕਿਉਂ ਨਹੀਂ ਮਿਲ ਸਕਦੇ? ਇੱਥੇ ਮਿੰਨੀ ਪੀਜੀਆਈ ਕਿਉਂ ਨਹੀਂ ਬਣ ਸਕਦਾ? ਸਾਥੀਓ, ਦੋ ਸੌ ਕਰੋੜ ਦੀ ਸਲਾਹ ਕਿਵੇਂ ਆ, ਮੈਂ ਤੁਹਾਨੂੰ ਦੱਸਦਾ। ਐਕਚੁਅਲੀ ਇਹ ਦੋ ਸੌ ਨਹੀਂ, ਛਿਆਲੀ ਸੌ ਕਰੋੜ ਦੀ ਸਲਾਹ ਆ, ਪਰ ਮੈਂ ਸਾਰੇ ਜ਼ਿਲ੍ਹਿਆਂ ਨੂੰ ਇਸ ਵੀਡੀਓ 'ਚ ਜਿਹੜਾ ਇਨਕਲੂਡ ਨਹੀਂ ਕਰ ਸਕਦਾ, ਤਾਂ ਤੇਈ ਜ਼ਿਲ੍ਹੇ ਨੇ, ਤਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਦੀ ਗੱਲ ਕਰਾਂਗੇ ਔਰ ਦੋ ਸੌ ਕਰੋੜ ਦੀ ਸਲਾਹ ਜਿਹੜੀ ਆ ਅਸੀਂ ਆਪਣੇ ਮਾਣਯੋਗ ਸੀਐਮ ਸਾਹਿਬ ਨੂੰ ਦੇਣਾ ਚਾਹੁੰਦੇ ਆ। ਉਹ ਬਹੁਤ ਵੱਡੇ ਨੇ ਔਰ ਇਹ ਕੋਈ ਸਿਆਸੀ ਗੱਲ ਨਹੀਂ ਹੈ, ਇਹ ਲੋਕਾਂ ਦੇ ਹਿੱਤ ਦੀ ਗੱਲ ਹੈ। ਇਹਦੇ ਨਾਲ ਜੇ ਉਹ ਗੱਲ ਸਾਡੀ ਗੱਲ ਤੇ ਗੌਰ ਕਰਨਗੇ ਤਾਂ ਲੋਕ ਉਹਨਾਂ ਤੇ ਹੋਰ ਮਾਣ ਕਰਨਗੇ। ਜੇ ਇੱਥੇ ਸਹੂਲਤਾਂ ਸਾਰੀਆਂ ਮਿਲਣ, ਮੈਂ ਸਾਊਥ ਦੀ ਗੱਲ ਕਰਦਾ, ਸਾਊਥ ਵਿੱਚ ਕਹਿੰਦੇ ਕਿ ਨਾਟ ਇਨ ਮਾਰਨਿੰਗ, ਈਵਨ ਸ਼ਾਮ ਵੇਲੇ ਵੀ, ਈਵਨਿੰਗ 'ਚ ਵੀ ਜਿਹੜੇ ਡਾਕਟਰਸ ਨੇ ਉਹ ਓਪੀਡੀ ਕਰਦੇ ਨੇ। ਸਾਡੇ ਸ਼ਹਿਰ ਦੀ ਗੱਲ ਕਰੀਏ ਤਾਂ ਸ਼ਾਮ ਨੂੰ ਓਪੀਡੀ ਨਹੀਂ ਹੁੰਦੀ ਸਰਕਾਰੀ ਹਸਪਤਾਲ 'ਚ। ਜਿਹੜੇ ਦੁਕਾਨਦਾਰ ਨੇ, ਜਿਹੜੇ ਆਮ ਦੁਕਾਨਦਾਰ ਨੇ, ਉਹ ਪ੍ਰਾਈਵੇਟ ਡਾਕਟਰਾਂ ਦੇ ਜਾ ਜਾ ਕੇ ਫਾਈਲਾਂ ਲੱਗੀਆਂ, ਕਿਸ਼ਤਾਂ ਤਾਂ ਅੱਧੀਆਂ ਉੱਧਰ ਹੀ ਚਲੇ ਜਾਂਦੀਆਂ। ਦੁਕਾਨ ਦੀ ਕਿਸ਼ਤ ਕੱਢ ਕੱਢਣੀ ਆ, ਕਰਿੰਦਿਆਂ ਨੂੰ ਦੇਣੀ ਤਨਖਾਹ, ਬਿਜਲੀ ਦਾ ਬਿੱਲ ਹੈ, ਘਰ ਦਾ ਖਰਚਾ ਹੈ, ਗੱਡੀ ਦੀ ਕਿਸ਼ਤ ਹੈ ਤੇ ਨਾਲ ਦੀ ਨਾਲ ਇੱਕ ਡਾਕਟਰ ਦੀ ਕਿਸ਼ਤ ਲੱਗੀ ਹੋਈ ਹੈ। ਕਿਉਂਕਿ ਡਾਕਟਰ ਤਦ ਤੱਕ ਪੇਸ਼ੈਂਟ ਨੂੰ ਨਹੀਂ ਛੱਡਦੇ ਜਦ ਤੱਕ ਉਹਨਾਂ ਦਾ ਨਵਾਂ ਬੈੱਡ ਭਰਨ ਲਈ ਤਿਆਰ ਨਹੀਂ ਜਾਂ ਨਵੀਂ ਫਾਈਲ ਲੱਗਣ ਨੂੰ ਤਿਆਰ ਨਹੀਂ। ਮੈਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਬੰਨ੍ਹਦਾ, ਪਰ ਕਈ ਪ੍ਰਾਈਵੇਟ ਡਾਕਟਰ ਸਟੰਟਮੈਨ ਬਣੇ ਹੋਏ ਆ। ਈਵਨ ਕਿ ਕੋਈ ਪਲੇਅਰ ਹੁੰਦਾ, ਉਹਦੇ ਵਿੱਚ ਚੱਕ ਕੇ ਸਟੰਟ ਪਾ ਦਿੰਦੇ ਕਿ ਤੂੰ ਬਿਮਾਰ ਹੈ। ਮਤਲਬ ਆਪਣੀ ਜਿਹੜੀ ਨਵੀਂ ਮਸ਼ੀਨ ਲਾ ਲਈ, ਉਹ ਚਲਾਉਣੀ ਹੀ ਚਲਾਉਣੀ ਆ। ਮੈਂ ਇੱਕ ਸਵਾਲ ਕਰਨਾ ਚਾਹੁੰਦਾ ਕਿ ਚਲੋ ਜਿਹੜੇ ਬਿਲੋ ਪਾਵਰਟੀ ਲਾਈਨ ਹੈ, ਜਿਨ੍ਹਾਂ ਨੂੰ ਪਤਾ ਸਾਡੇ ਕੋਲ ਪੈਸਾ ਹੀ ਹੈ ਨਹੀਂ, ਕਿਹੜੇ ਡਾਕਟਰ ਦੀ ਸੌ, ਦੋ ਸੌ ਦੀ ਜਾਂ ਪੰਜ ਸੌ ਦੀ ਪਰਚੀ ਕਟਾਵਾਂਗੇ, ਉਹ ਵਿਚਾਰੇ ਆ ਕੇ ਇੱਥੇ ਲਾਈਨ 'ਚ ਲੱਗ ਜਾਂਦੇ ਆ। ਹਜ਼ਾਰ ਹਜ਼ਾਰ ਬੰਦਾ ਆ ਕੇ ਲਾਈਨ 'ਚ ਲੱਗਦਾ ਇੱਥੇ ਵੀ। ਇੱਥੇ ਦੇ ਸਟਾਫ ਦੀ ਵੀ ਤਾਰੀਫ ਕਰਦਾ, ਬੜਾ ਕੋਆਪਰੇਟ ਕਰਦੇ ਆ। ਪਹਿਲਾਂ ਕਈ ਵਾਰ ਖਬਰਾਂ ਵੀ ਲਾਈਆਂ, ਲੇਕਿਨ ਹੁਣ ਅਸੀਂ ਬੇਨਤੀ ਕਰਦੇ ਤਾਂ ਬੇਨਤੀ ਝਟਪਟ ਪ੍ਰਵਾਨ ਕਰ ਲੈਂਦੇ ਆ। ਲੇਕਿਨ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਕਿ ਕਿਹੜਾ ਮਿਡਲ ਕਲਾਸ ਬੰਦਾ ਆ ਜਾਂ ਅਪਰ ਮਿਡਲ ਕਲਾਸ ਬੰਦਾ ਆ ਨਵੇਂ ਸ਼ਹਿਰ 'ਚ ਜਿਹੜਾ ਇੱਥੇ ਆ ਕੇ ਦਵਾਈ ਲੈਂਦਾ? ਕਿਉਂਕਿ ਉਹ ਪਹਿਲਾਂ ਰਸ਼ ਬੜਾ ਹੁੰਦਾ, ਫਿਰ ਓਪੀਡੀ ਬਾਰਾਂ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਖਤਮ ਹੋ ਜਾਂਦੀ ਹੈ। ਤਾਂ ਉਹ ਜਿਹੜੇ ਦੁਕਾਨਦਾਰ ਹੁੰਦੇ, ਪਹਿਲਾਂ ਗੱਲੇ ਤੇ ਬਹਿਣਾ ਹੁੰਦਾ, ਬੱਚੇ ਸਕੂਲੋਂ ਲਿਆਣੇ ਹੁੰਦੇ, ਜਾਨੂੰ ਟਾਈਮ ਨਿਕਲ ਜਾਂਦਾ, ਫਿਰ ਉਹਨਾਂ ਨੂੰ ਪ੍ਰਾਈਵੇਟ ਹਸਪਤਾਲਾਂ ਜਾਣਾ ਪੈਂਦਾ। ਪੰਜ ਸੌ ਤੋਂ ਥੱਲੇ ਪਰਚੀ ਦੀ ਗੱਲ ਨਹੀਂ ਬਣਦੀ, ਟੈਸਟ ਟੁਸਟ ਪਾ ਕੇ ਪੱਚੀ ਸੌ ਤਿੰਨ ਹਜ਼ਾਰ ਨੂੰ ਇੱਕ ਗੇੜਾ ਪੈਂਦਾ, ਤੇ ਉਹਨਾਂ ਦਾ ਪੈਸਾ ਵੀ ਤਾਂ ਬਚਾਉਣਾ ਆ। ਸਵਾਲ ਇਹ ਆ। ਹੁਣ ਗੱਲ ਕਰਦੇ ਆ, ਬੜੀਆਂ ਐਮਰਜੈਂਸੀਜ਼ ਨੇ ਜਿਨ੍ਹਾਂ ਨੂੰ ਚੰਡੀਗੜ੍ਹ ਭੇਜਿਆ ਜਾਂਦਾ, ਪਰ ਜੇ ਸਾਡੇ ਇਸ ਹਸਪਤਾਲ 'ਚ, ਕਿਉਂਕਿ ਬਿਲਡਿੰਗ ਹੈ, ਕਿੱਡੀ ਵੱਡੀ ਬਿਲਡਿੰਗ ਹੈ, ਬਿਲਡਿੰਗ ਹੈ, ਕੰਸਟਰਕਸ਼ਨ ਕਰਨ ਦੀ ਬਹੁਤੀ ਲੋੜ ਨਹੀਂ ਆ। ਜੇ ਇੱਥੇ ਮਿੰਨੀ ਪੀਜੀਆਈ ਬਣ ਜਾਵੇ, ਮੈਂ ਚਾਹੁੰਦਾ ਕਿ ਇੱਥੇ ਜੇ ਮਿੰਨੀ ਪੀਜੀਆਈ ਹੋਵੇ ਤਾਂ ਟਰੋਮਾ ਸੈਂਟਰ ਹੋਵੇ। ਮੌਕੇ ਤੇ ਜਦੋਂ ਡਾਕਟਰਸ ਵੱਖੋ ਵੱਖ ਡਿਪਾਰਟਮੈਂਟਸ ਦੇ ਇੱਥੇ ਹੋਣਗੇ ਤਾਂ ਕਿੰਨੀਆਂ ਜਾਨਾਂ ਬਚਾਈਆਂ ਜਾ ਸਕਦੀਆਂ ਹਨ। ਬਲਾਚੌਰ, ਬੰਗਾ ਤੋਂ ਜਿੰਨੀਆਂ ਵੀ ਐਮਰਜੈਂਸੀ ਹੈ ਜਾਂ ਨਵੇਂ ਸ਼ਹਿਰ 'ਚ ਜਿੰਨੀਆਂ ਵੀ ਐਮਰਜੈਂਸੀਆਂ ਸਾਰੀਆਂ ਇੱਥੇ ਭੇਜੀਆਂ ਜਾਣਗੀਆਂ ਤਾਂ ਬਹੁਤ ਲੋਕਾਂ ਦੀ ਜਾਨ ਬਚੇਗੀ। ਫਿਰ ਅਸੀਂ ਕਹਿ ਪਾਵਾਂਗੇ ਕਿ ਇੰਨੀ ਕੀ ਲਿਖੀ ਸੀਗੀ, ਕਿਉਂਕਿ ਡਾਕਟਰ ਨੇ ਪੂਰੀ ਜਾਨ ਲਾ ਲਈ। ਜੇ ਪੇਸ਼ੈਂਟ ਨੂੰ ਉਹਨੂੰ ਮਰਦੇ ਹਾਲਾਤ 'ਚ ਇੱਥੇ ਲਿਆਂਦਾ, ਔਖੇ ਘੜੀਆਂ 'ਚ ਇੱਥੇ ਆ ਕੇ ਉਹ ਕਹਿਣ ਜੀ ਪੀਜੀਆਈ ਲੈ ਜਾਓ, ਮੈਂ ਡਾਕਟਰਾਂ ਦਾ ਕੋਈ ਗਿਲਾ ਨਹੀਂ ਉਹਨਾਂ ਨਾਲ ਕਰਦਾ, ਕਿਉਂਕਿ ਜਿੰਨੇ ਕੁ ਉਹਨਾਂ ਕੋਲ ਇਕਵਿਪਮੈਂਟਸ ਆ ਉਹਨਾਂ ਕੀ ਕੰਮ ਹੋਣਾ। ਉਹ ਕਹਿਣ ਜੀ ਇੱਥੋਂ ਲੈ ਜਾਓ, ਸੀਰੀਅਸ ਆ, ਤਾਂ ਬੰਦਾ ਰੋਪੜ ਵੀ ਨਾ ਪਹੁੰਚੇ। ਫਿਰ ਨਹੀਂ ਅਸੀਂ ਕਹਿ ਸਕਦੇ ਜਿੰਨੀ ਕੁ ਲਿਖੀ ਸੀਗੀ ਉਨੀ ਕੁ ਉਹ ਭੋਗ ਭੋਗ ਗਿਆ। ਫਿਰ ਤਾਂ ਇਹ ਕਹਿ ਸਕਦੇ ਕਿ ਸਰਕਾਰਾਂ ਦੀ ਨਲਾਇਕੀ ਆ। ਜੇ ਇੱਥੇ ਟਰੋਮਾ ਸੈਂਟਰ ਹੋਊਗਾ, ਇੱਥੇ ਐਡਵਾਂਸ ਟੈਕਨੋਲੋਜੀ ਹੋਊਗੀ, ਫਿਰ ਬੰਦੇ ਜਿੰਨੀ ਲਿਖੀ ਹੋਊਗੀ ਉਨੀ ਉਹ ਭੋਗ ਗਿਆ। ਤਾਂ ਇੱਥੇ ਇੱਕ ਤਾਂ ਟਰੋਮਾ ਸੈਂਟਰ ਚਾਹੀਦਾ, ਦੋ ਸੌ ਕਰੋੜ ਦੀ ਮੈਂ ਕਿਉਂ ਮੰਗ ਕਰਦਾ ਹਰ ਜ਼ਿਲ੍ਹੇ ਲਈ। ਇੱਕ ਤਾਂ ਟਰੋਮਾ ਸੈਂਟਰ ਚਾਹੀਦਾ, ਫਿਰ ਚਾਹੀਦਾ ਆਈਸੀਯੂ ਯੂਨਿਟ। ਐਮਰਜੈਂਸੀ ਤੋਂ ਬਾਅਦ ਬੰਦੇ ਨੂੰ ਆਈਸੀਯੂ ਵੀ ਚਾਹੀਦਾ, ਵੈਂਟੀਲੇਟਰ ਵੀ ਇੱਥੇ ਚਾਹੀਦੇ ਆ, ਐਡਵਾਂਸ ਲੈਬ ਹੋਵੇ, ਡਾਇਗਨੋਸਟਿਕ ਸੈਂਟਰ ਹੋਵੇ ਪ੍ਰੋਪਰ, ਮੈਡੀਕਲ ਇਕਵਿਪਮੈਂਟਸ ਪੂਰੀਆਂ ਹੋਣ, ਆਪਰੇਸ਼ਨ ਥੀਏਟਰ ਹੋਵੇ, ਐਮਡੀ ਐਮਐਸ ਡਾਕਟਰ ਹੋਣ, ਨਰਸਸ ਇੱਥੇ ਹੋਣ। ਹਾਲਾਂਕਿ ਹੈਗੀਆਂ ਹਾਲੇ ਵੀ, ਲੇਕਿਨ ਮੈਂ ਪਿਛਲੇ ਸਾਲ ਇੱਕ ਵੀਡੀਓ ਕੀਤੀ ਸੀ, ਇੱਕ ਇੱਕ ਨਰਸ ਵਿਚਾਰੀ ਚਾਲੀ ਚਾਲੀ ਪੇਸ਼ੈਂਟ ਦੇਖ ਰਹੀਆਂ, ਤਾਂ ਕਿਵੇਂ ਆਪਣਾ ਹੰਡਰਡ ਪਰਸੈਂਟ ਦੇਣਗੇ? ਮੈਕਸਿਮਮ ਟੂ ਮੈਕਸਿਮਮ ਐਫਰਟ ਵੀ ਉਹ ਕਰ ਲੈਣਗੇ ਤਾਂ ਵੀ ਪੂਰਾ ਨਹੀਂ ਹੋਣਾ। ਜੇ ਮੰਨ ਲਓ ਦਸ ਬੰਦਿਆਂ ਨੂੰ ਵੀ ਪੂਰੇ ਐਫਰਟ ਲਾ ਕੇ ਚੰਗੀ ਤਰ੍ਹਾਂ ਦੇਖ ਲਿਆ, ਪੱਚੀਆਂ ਨੂੰ ਵੀ ਦੇਖ ਲਿਆ, ਬਾਕੀ ਦੋ ਵੀ ਪਿੱਛੇ ਰਹਿ ਗਏ ਤਾਂ ਗੁੱਸਾ ਹੋ ਜਾਂਦਾ। ਇੱਥੇ ਹੀ ਬਲੱਡ ਬੈਂਕ ਹੋਵੇ, ਖੂਨ ਲੈਣ ਲਈ ਦੌੜਨਾ ਨਾ ਪਵੇ, ਆਰਥੋਪੈਡਿਕ ਸਰਜਰੀ ਲਈ ਅਲੱਗ ਓਟੀ ਹੋਵੇ, ਆਪਰੇਸ਼ਨ ਥੀਏਟਰ ਹੋਵੇ, ਐਂਬੂਲੈਂਸ ਇਹਨਾਂ ਕੋਲ ਆਪਣੀਆਂ ਹੋਣੀਆਂ ਚਾਹੀਦੀਆਂ। ਕਿਤੇ ਐਮਰਜੈਂਸੀ ਆਈ ਨਹੀਂ ਕਿ ਇੱਕ ਸੌ ਅੱਠ ਤੇ ਫੋਨ ਕਰ ਕਰਕੇ ਅੱਕ ਜਾਓ, ਬੰਦਾ ਪਿਆ ਪਿਆ ਕਵੇ ਕਿ ਮੇਰਾ ਅਖੀਰਲਾ ਸਾਹ ਆਉਣ ਲੱਗਾ, ਮੇਰੇ ਰਿਸ਼ਤੇਦਾਰ ਨੂੰ ਬੁਲਾਓ। ਨਹੀਂ, ਇੱਥੋਂ ਐਂਬੂਲੈਂਸ ਜਾਵੇ। ਔਰ ਫਿਰ ਨਿਊਰੋ ਦੇ ਡਾਕਟਰ ਚਾਹੀਦੇ ਆ, ਸਾਈਕੋਲੋਜੀ ਦੇ ਡਾਕਟਰ ਚਾਹੀਦੇ ਆ, ਕਾਰਡੀਓਲੋਜਿਸਟ ਸਪੈਸ਼ਲਿਸਟ ਇੱਥੇ ਚਾਹੀਦਾ। ਦੇਖੋ, ਨਿਊਰੋ ਦੇ ਡਾਕਟਰਾਂ ਦੀ ਕਿਉਂ ਜ਼ਰੂਰਤ ਹੈ, ਸਾਈਕੈਟ੍ਰਿਸਟ ਦੀ ਕਿਉਂ ਜ਼ਰੂਰਤ ਹੈ, ਸਾਈਕੋਲੋਜਿਸਟ ਦੀ ਕਿਉਂ ਜ਼ਰੂਰਤ ਹੈ? ਕਿਉਂਕਿ ਆਪਾਂ ਕਹਿੰਦੇ ਆ ਕਿ ਨਸ਼ਿਆਂ 'ਚ ਜਿਹੜਾ ਸਾਡਾ ਜ਼ਿਲ੍ਹਾ ਆ ਜਾਂ ਪੂਰਾ ਪੰਜਾਬ ਹੈ, ਦੇਖੋ ਇਸ ਸੱਚਾਈ ਤੋਂ ਭੱਜ ਨਹੀਂ ਸਕਦੇ। ਮੂਹਰੇ ਐਡ ਹੁੰਦੀ ਆ, ਅਗਲੇ ਪੇਜ 'ਚ ਲਿਖਿਆ ਹੁੰਦਾ ਕਿ ਨਸ਼ੇ ਦੀ ਓਵਰਡੋਜ਼ ਨਾਲ ਮਰ ਗਿਆ। ਬਹੁਤ ਸਾਰੇ ਪਿੰਡਾਂ ਦੀ ਇਹੋ ਜਿਹੀ ਕਹਾਣੀ ਆ। ਜੇ ਇੰਨੇ ਐਨਡੀਪੀਐਸ ਦੇ ਪਰਚੇ ਹੋ ਰਹੇ ਆ ਤਾਂ it means ਨਸ਼ਾ ਹੈਗਾ ਆ, it means demand ਵੀ ਆ, ਸਪਲਾਈ ਵੀ ਆ। ਜੇ ਆਪਾਂ ਚਾਹੁੰਦੇ ਆ ਕਿ ਨੌਜਵਾਨਾਂ ਜਿਹੜੇ ਨਸ਼ੇ ਦੀ ਦਲਦਲ 'ਚ ਪੈਰ ਰੱਖ ਲਿਆ, ਜੇ ਅਸੀਂ ਉਹਨਾਂ ਨੂੰ ਬਚਾਉਣਾ ਚਾਹੁੰਦੇ ਆ, ਤਾਂ ਬੇਨਤੀ ਇੰਨੀ ਕੁ ਹੈ ਕਿ ਇੱਥੇ ਸਾਈਕੈਟ੍ਰਿਸਟ ਤੇ ਸਾਈਕੋਲੋਜਿਸਟ ਜ਼ਰੂਰ ਹੋਣਾ ਚਾਹੀਦਾ, ਜਿਹੜਾ ਉਹਨਾਂ ਦਾ ਮਨ ਬਦਲੇ ਔਰ ਉਹਨਾਂ ਦਾ ਉਹੀ ਟ੍ਰੀਟਮੈਂਟ ਚੱਲੇ। ਨਹੀਂ ਤਾਂ ਜੇ ਉਹਨਾਂ ਨੂੰ ਤੋੜ ਲੱਗਦੀ ਰਹੂਗੀ, ਕ੍ਰਾਈਮ ਵੱਧਦਾ ਰਹੂਗਾ, ਕ੍ਰਾਈਮ ਵੱਧਦਾ ਰਹੂਗਾ, ਲੋਕ ਡਰਨਗੇ, ਸਮਾਜਿਕ ਸੁਰੱਖਿਆ ਲੋਕਾਂ ਨੂੰ ਘੱਟ ਮਹਿਸੂਸ ਹੋਵੇਗੀ। ਹੁਣ ਆਉਂਦੇ ਆ ਬਜਟ ਵਾਲੀ ਗੱਲ ਤੇ।
ਉਹ ਕੱਲੀ ਚੂਸਣ ਵਾਲੀ ਗੋਲੀਆਂ ਨਾਲ ਨਹੀਂ ਗੱਲ ਹੋਣੀ।
ਹਾਂ, ਕੱਲੀ ਜੀਭ ਥੱਲੇ ਗੋਲੀ ਰੱਖ ਕੇ ਉਹ ਤਾਂ ਫਿਰ ਉਹਨੂੰ ਵੀ ਓਵਰਡੋਜ਼ ਕਰ ਲੈਂਦੇ। ਅੰਟਿਲ ਸਾਈਕੈਟ੍ਰਿਸਟ ਉਹਨਾਂ ਦੇ ਮਨ ਦੀ ਸਥਿਤੀ ਨਹੀਂ ਸਮਝ ਲੈਂਦਾ ਕਿ ਯਾਰ ਇਹਨੂੰ ਕਿਉਂ ਡਿਪਰੈਸ਼ਨ ਹੋਇਆ, ਕਿਉਂ ਨਸ਼ੇ 'ਚ ਲੱਗਿਆ, ਇਹ ਨਸ਼ੇ 'ਚੋਂ ਬਾਹਰ ਆਉਣਾ ਵੀ ਚਾਹੁੰਦਾ ਕਿ ਨਹੀਂ। ਸਾਈਕੋਲੋਜਿਸਟ ਉਹਦੇ ਮਨ ਦੀ ਪੂਰੀ ਪੂਰੀ ਗੱਲ ਜਾਣ ਕੇ ਉਹਨੂੰ ਮੋਟੀਵੇਟ ਜਦ ਤੱਕ ਨਹੀਂ ਕਰਦਾ ਤਦ ਤੱਕ ਹੱਲ ਨਹੀਂ ਹੈਗੇ। ਹੁਣ ਆਪਾਂ ਗੱਲ ਇਹ ਕਰਨਾ ਚਾਹੁੰਦੇ ਆ ਕਿ ਦੇਖੋ, ਆ ਬਿਲਡਿੰਗ ਦਾ ਜਿਹੜੇ ਉੱਪਰਲੇ ਕੀ ਪੋਰਸ਼ਨ ਹੈ, ਪਰਲੇ ਪਾਸੇ ਜੰਗਾਲੇ ਲੱਗਿਆ ਇੱਕ ਤਰ੍ਹਾਂ ਦਾ। ਜੇ ਸੀਐਮ ਸਾਹਿਬ ਚਾਹਣ ਤਾਂ ਕੋਕਾ ਜੜ ਸਕਦੇ ਆ, ਹੀਰਾ ਜੜ ਸਕਦੇ ਆ। ਔਰ ਬੇਨਤੀ ਮੇਰੀ ਸਰਕਾਰ ਨੂੰ ਇਹੀ ਹੈ, ਕਿਉਂਕਿ ਭੈਣ ਭਰਾ ਜੁੜੇ ਹੋਏ ਆ, ਮੈਂ ਤੁਹਾਡਾ ਥੋੜੀ ਦੇਰ ਲਈ ਪ੍ਰਸ਼ਾਂਤ ਕਿਸ਼ੋਰ ਬਣਨਾ ਚਾਹੁੰਦਾ, ਇੱਕ ਆਈਡੀਆ ਦੇਣਾ ਚਾਹੁੰਦਾ। ਆਈਡੀਆ ਇਹ ਹੈ ਜੀ ਕਿ ਸਾਡਾ ਜ਼ਿਲ੍ਹਾ ਜਿਹੜਾ ਆ, ਜੇ ਤੁਸੀਂ ਮੇਰੇ ਆਈਡੀਆ ਨੂੰ ਫੋਲੋ ਕਰਦੇ ਹੋ, ਦੋ ਸੌ ਕਰੋੜ ਰੁਪਈਆ ਸਾਡੇ ਜ਼ਿਲ੍ਹੇ ਨੂੰ ਦਿੰਦੇ ਹੋ, ਤਾਂ ਤੁਹਾਡੀ ਬੱਲੇ ਬੱਲੇ ਵੀ ਹੋ ਜਾਣੀ ਹੈ, ਰੋਜ਼ਗਾਰ ਵੀ ਮਿਲ ਜਾਣਾ ਬਹੁਤੇ ਨੌਜਵਾਨਾਂ ਨੂੰ, ਸਮਾਜਿਕ ਸੁਰੱਖਿਆ ਵੀ ਬੁਲੰਦ ਹੋ ਜਾਣੀ ਹੈ, ਸਿਹਤ ਸੁਰੱਖਿਆ ਜਿਹੜੀ ਹੈ ਉਹ ਵੀ ਬੁਲੰਦ ਹੋ ਜਾਣੀ ਹੈ, ਮਜ਼ਬੂਤ ਹੋ ਜਾਣੀ ਹੈ। ਕਿਵੇਂ? ਚਾਰ ਸੌ ਛਿਹੱਤਰ ਪਿੰਡ ਹੈ ਜੀ ਸਾਡੇ ਜ਼ਿਲ੍ਹੇ 'ਚ, ਚਾਰ ਸੌ ਛਿਹੱਤਰ ਪਿੰਡ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ 'ਚ। ਬੜੀ ਮਹੱਤਵਪੂਰਨ ਗੱਲ ਹੈ, ਨਹੀਂ ਚੰਗੀ ਲੱਗੀ ਤਾਂ ਸੀਐਮ ਸਾਹਿਬ ਤੱਕ ਨਾ ਸੁਣਨ, ਚੰਗੀ ਲੱਗੀ ਤੁਸੀਂ ਸ਼ੇਅਰ ਕਰ ਦਿਓ। ਚਾਰ ਸੌ ਛਿਹੱਤਰ ਪਿੰਡ ਹੈ ਜੀ। ਔਰ ਮੈਂ ਜੇ ਨਵੇਂ ਸ਼ਹਿਰ ਦੀ ਗੱਲ ਕਰਾਂ, ਜਿੰਨੀ ਕੁ ਗੱਲ ਮੇਰੇ ਤੱਕ ਪਹੁੰਚੀ ਹੈ, ਮੈਂ ਉਹਨੂੰ ਗੱਲ ਨੂੰ ਤਿੰਨ ਚਾਰ ਵਾਰੀ ਤਸਦੀਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੁਣ ਰਹੇ ਹੋ? ਸਹੀ ਲੱਗ ਰਿਹਾ? ਕਹਿੰਦੇ ਕਿ ਉੱਨੀ ਵਾਰਡ ਨੇ ਨਵੇਂ ਸ਼ਹਿਰ, ਕੱਲੇ ਨਵੇਂ ਸ਼ਹਿਰ 'ਚ, ਔਰ ਚਾਰ ਮੋਟਰਸਾਈਕਲ ਵਾਲੇ ਨੇ ਪੈਟਰੋਲਿੰਗ ਵਾਲੇ। ਉੱਨੀ ਵਾਰਡ 'ਚ ਕਿੰਨੀਆਂ ਲਾਈਨਾਂ, ਕਿੰਨੀਆਂ ਗਲੀਆਂ, ਕਿੰਨੀਆਂ ਲੇਨਸ, ਸ਼ਹਿਰ ਦੇ ਅੰਦਰ ਕਿੰਨੀਆਂ ਜੰਕਸ਼ਨਸ ਨੇ, ਚਾਰ ਮੋਟਰਸਾਈਕਲ ਵਾਲੇ ਕਿਵੇਂ ਪੂਰਾ ਸ਼ਹਿਰ ਕਵਰ ਕਰਨਗੇ? ਇਸੇ ਤਰੀਕੇ ਚਾਰ ਸੌ ਛਿਹੱਤਰ ਪਿੰਡ ਨੇ, ਕਿਵੇਂ ਜਿਹੜੇ ਨਫਰੀ ਕਿਉਂਕਿ ਘੱਟ ਹੈ, ਪੁਲਿਸ ਮੁਲਾਜ਼ਮ ਕੋਈ ਸ਼ਕਤੀਮਾਨ ਤਾਂ ਹੈ ਨਹੀਂ ਕਿ ਬੰਦਾ ਉਹ ਸੁਪਾਰੀ ਖਾਣ ਲੱਗਾ ਤੇ ਸ਼ੁਸ਼ੂ ਕਰਕੇ ਆ ਗਿਆ ਕਿ ਰੋਂਗ ਚੀਜ਼ ਹੈ ਤੇ ਉਹ ਕਹੇ ਸੌਰੀ ਸ਼ਕਤੀਮਾਨ ਮੈਂ ਆਗੇ ਸੇ ਐਸਾ ਨਹੀਂ, ਐਸਾ ਨਹੀਂ ਕਰਤਾ। ਐਦਾਂ ਤਾਂ ਨਹੀਂ ਹੋਣਾ। ਚਾਰ ਸੌ ਛਿਹੱਤਰ ਪਿੰਡ ਨੇ। ਇੱਥੇ ਮੈਂ ਸੋਚਿਆ ਕਿ ਜੇ ਪ੍ਰਸ਼ਾਸਨ, ਦੇਖੋ ਟਰਾਂਸਪੇਰੈਂਸੀ ਹੋਣੀ ਬਹੁਤ ਜ਼ਰੂਰੀ ਹੈ, ਨਹੀਂ ਕਿ ਲੋਕੀ ਪੈਸੇ ਖਾ ਜਾਣ, ਇਹ ਨਹੀਂ ਕਿ ਜਿਹੜੇ ਨਵੇਂ ਨਵੇਂ ਅਮੀਰ ਹੋਣਾ ਚਾਹੁੰਦੇ ਉਹ ਸਾਰਾ ਪੈਸੇ ਖਾ ਜਾਣ। ਚਾਰ ਸੌ ਛਿਹੱਤਰ ਪਿੰਡਾਂ 'ਚ ਜੇ ਤੁਸੀਂ ਦੋ ਸੌ ਅਠੱਤੀ ਨੌਜਵਾਨਾਂ ਨੂੰ ਵੀ ਰੋਜ਼ਗਾਰ ਦਿੰਦੇ ਆ ਪੰਦਰਾਂ ਹਜ਼ਾਰ ਰੁਪਏ ਦੇ ਹਿਸਾਬ ਨਾਲ, ਪੰਜ ਹਜ਼ਾਰ ਮੋਟਰਸਾਈਕਲ ਦਾ ਖਰਚਾ, ਕਿ ਭਾਈ ਤੈਂ ਦੋ ਪਿੰਡਾਂ 'ਚ ਪੂਰੀ ਨਿਗਰਾਨੀ ਰੱਖਣੀ ਹੈ, ਤੂੰ ਪ੍ਰਸ਼ਾਸਨ ਨਾਲ, ਐਸਐਚਓ ਨਾਲ, ਏਐਸਆਈ ਨਾਲ ਜਾਂ ਜਿਹੜਾ ਮੌਕੇ ਤੇ ਅਫਸਰ ਹੈ ਉਹਨਾਂ ਤਾਲਮੇਲ ਰੱਖਣਾ, ਅਸੀਂ ਤੇਰੇ ਤੋਂ ਸਵਾਲ ਪੁੱਛਣੇ ਆ, ਤਾਂ ਉਹ ਬੰਦਾ ਪੂਰਾ ਤਾਲਮੇਲ ਰੱਖੇਗਾ, ਮੋਟਰਸਾਈਕਲ ਤੇ ਗੇੜਾ ਮਾਰੂਗਾ, ਐਸਐਚਓ ਨੂੰ ਜਾਂ ਜਿਹੜਾ ਵੀ ਥਾਣੇਦਾਰ ਹੈ ਮੌਕੇ ਤੇ ਉਹਨੂੰ ਪੂਰੀ ਡਿਟੇਲ ਦੱਸੂਗਾ ਕਿ ਪਿੰਡ 'ਚ ਆਹ ਕੁਝ ਹੋ ਰਿਹਾ, ਆਹ ਬੰਦੇ ਨਵੇਂ ਆਏ ਆ, ਆਹ ਲੱਗ ਮੈਨੂੰ ਸ਼ੱਕ ਹੈ ਕਿ ਹੋ ਸਕਦਾ ਨਸ਼ਾ ਵੇਚਦਾ ਹੋਵੇ, ਆਹ ਮੁੰਡੇ ਨਸ਼ਾ ਲੈਣ ਆਏ ਆ। ਤੇ ਉਹ ਸੈੱਟ ਬਣਾਇਆ ਜਾਵੇ। ਸੈੱਟ ਕਿਵੇਂ ਬਣਾਇਆ ਜਾਵੇ? ਦੋ ਸੌ ਅਠੱਤੀ ਜਾਣ ਜੇ ਤੁਸੀਂ ਰੋਜ਼ਗਾਰ ਦਿੰਦੇ ਆ, ਪਰ ਪਿੰਡ ਦੋ, ਪਰ ਪਿੰਡ ਇੱਕ, ਦੋ ਪਿੰਡ ਇੱਕ ਬੰਦਾ ਤੇ ਚਾਰ ਪਿੰਡ ਦੋ ਬੰਦੇ ਹੋਣ, ਮਤਲਬ ਦੋ ਜਾਣੇ ਸਿਰਫ ਚਾਰ ਪਿੰਡ ਸਾਂਭਣ। ਜੇ ਦੋ ਜਾਣੇ ਚਾਰ ਪਿੰਡ ਸਾਂਭੂਗੇ ਤਾਂ ਇਸ ਤਰੀਕੇ ਦੋ ਸੌ ਅਠੱਤੀ ਜਾਣੇ ਚਾਰ ਸੌ ਛਿਹੱਤਰ ਪਿੰਡ ਸਾਂਭ ਲੈਣਗੇ। ਐਂਟਰੀ ਐਗਜ਼ਿਟ ਕਿੰਨੇ ਕਿੰਨੇ ਪਿੰਡ 'ਚ ਕੀਤੀ ਹੈ, ਸਾਰੀ ਡਿਟੇਲ ਉਹਨਾਂ ਕੋਲ ਹੋਊਗੀ। ਇਹਦਾ ਤੁਸੀਂ ਜੇ ਪੰਦਰਾਂ ਹਜ਼ਾਰ ਤਨਖਾਹ ਤੇ ਪੰਜ ਹਜ਼ਾਰ ਸੈਲਰੀ ਵੀ ਦਿੰਦੇ ਆ ਤਾਂ ਇਹਦਾ ਬਣਨਾ ਜੀ ਤੁਹਾਡਾ ਗਿਆਰਾਂ ਕਰੋੜ ਬਤਾਲੀ ਲੱਖ ਦੋ ਸਾਲਾਂ ਦਾ। ਮਤਲਬ ਦੋ ਸਾਲਾਂ ਲਈ ਤੁਸੀਂ ਰੋਜ਼ਗਾਰ ਵੀ ਦੇਤਾ, ਤੇਲ ਖਰਚ ਵੀ ਦੇਤਾ, ਤਾਂ ਵੀ ਤੁਹਾਡਾ ਗਿਆਰਾਂ ਕਰੋੜ ਬਤਾਲੀ ਲੱਖ ਰੁਪਇਆ ਲੱਗਿਆ। ਇਹਦੇ ਨਾਲ ਮੈਂ ਨਹੀਂ ਕਹਿੰਦਾ ਕਿ ਹੰਡਰਡ ਪਰਸੈਂਟ ਕ੍ਰਾਈਮ ਰੁਕ ਜਾਊਗਾ, ਹਾਂ ਘੱਟੋ ਘੱਟ ਪੰਜਾਹ ਪਰਸੈਂਟ ਕ੍ਰਾਈਮ 'ਚ ਕਟੌਤੀ ਹੋਊਗੀ। ਪੰਜਾਹ ਪਰਸੈਂਟ ਜਿਹੜੇ ਨਸ਼ੇ ਦੇ ਦਲਾਲ ਆ ਉਹਨਾਂ ਦੇ ਮਨ 'ਚ ਡਰ ਹੋਊਗਾ ਕਿ ਭਾਈ ਹੁਣ ਪ੍ਰਸ਼ਾਸਨ ਜਿਹੜਾ ਤੇਜ਼ ਹੋ ਗਿਆ। ਤੇ ਬਾਕੀ ਜਿਹੜਾ ਬਚਿਆ ਕਿ ਗਿਆਰਾਂ ਕਰੋੜ ਬਤਾਲੀ ਲੱਖ ਅਠਵੰਜਾ ਲੱਖ ਬਚਿਆ ਬਾਰਾਂ ਕਰੋੜ ਹੋਣ ਨੂੰ, ਤੇ ਇੱਕ ਕਰੋੜ ਹੋਰ ਪਾ ਕੇ ਇੱਕ ਕਰੋੜ ਅਠਵੰਜਾ ਲੱਖ ਦੇ ਲਵਾਓ ਕੈਮਰੇ ਪੂਰੇ ਪਿੰਡਾਂ 'ਚ ਐਂਟਰੀ ਐਗਜ਼ਿਟ ਤੇ, ਜਿਨ੍ਹਾਂ ਦਾ ਐਕਸੈਸ ਇਹਨਾਂ ਦੇ ਫੋਨ 'ਚੋਂ ਵੀ ਜਿਹੜੇ ਦੋ ਸੌ ਅਠੱਤੀ ਜਾਣੇ ਤੁਸੀਂ ਰੋਜ਼ਗਾਰ ਦੇਣਾ। ਅਗਲੀ ਗੱਲ ਆਪਾਂ ਕਰਦੇ ਛੇਤੀ ਛੇਤੀ ਸਿਹਤ ਸੁਰੱਖਿਆ ਦੀ। ਮਿਲਾਵਟ ਬਹੁਤ ਹੈ, ਅਡਲਟਰੇਸ਼ਨ ਬਹੁਤ ਹੈ, ਜਿਹਦੇ ਕਰਕੇ ਅੱਜ ਕੱਲ੍ਹ ਕੈਂਸਰ ਬਹੁਤ ਹੋ ਰਿਹਾ। ਬੰਦਾ ਦੁੱਧ ਪੀਂਦਾ ਤਾਂ ਡਰਦਾ, ਬੰਦਾ ਪਨੀਰ ਖਾਂਦਾ ਤਾਂ ਡਰਦਾ, ਬੰਦਾ ਦਹੀਂ ਖਾਂਦਾ ਤਾਂ ਡਰਦਾ ਕਿ ਯਾਰ ਅਡਲਟਰੇਸ਼ਨ ਬਹੁਤ ਹੈ। ਆ ਪਿੱਛੇ ਜੇ ਮੈਂ ਕਈ ਖਬਰਾਂ ਕਰਕੇ ਕਿ ਪਸ਼ੂਆਂ ਨੇ ਚਾਰਾ ਖਾ ਲਿਆ ਔਰ ਉਹਨਾਂ ਨੂੰ ਹੋਰ ਕੋਈ ਨਹੀਂ ਚੀਜ਼, ਕੋਈ ਫੀਡ ਨਹੀਂ ਦਿੱਤੀ, ਚਾਰਾ ਖਾਣ ਨਾਲ ਹੀ ਮੌਤ ਹੋ ਗਈ। ਤਾਂ ਮਿਲਾਵਟ ਬਹੁਤ ਆ ਰਹੀ ਹੈ, ਰੇਹਾਂ ਸਪਰੇਆਂ ਬਹੁਤ ਪੈ ਰਹੀਆਂ, ਕੈਮੀਕਲਸ ਬਹੁਤ ਹੈ, ਉਹਨਾਂ ਤੋਂ ਲੋਕਾਂ ਨੂੰ ਬਚਾਇਆ ਜਾਵੇ, ਉਹਦੇ ਲਈ ਵੀ ਸਿਹਤ ਡਿਪਾਰਟਮੈਂਟ ਦੀ ਟੀਮ ਦਾ ਗਠਨ ਹੋਣਾ ਚਾਹੀਦਾ। ਇਹ ਸਾਰੀ ਮੈਂ ਪ੍ਰਾਈਵੇਟ ਗੱਲ ਕਰ ਰਿਹਾ। ਸੀਐਮ ਸਾਹਿਬ ਬਾਰ-ਬਾਰ ਕਹਿੰਦੇ ਆ ਰੰਗਲਾ ਪੰਜਾਬ, ਰੰਗਲਾ ਪੰਜਾਬ ਫਾਊਂਡੇਸ਼ਨ ਬਣਾ ਦਿਓ। ਬਹੁਤ ਸਾਰੇ ਨੌਜਵਾਨ ਮੇਰੇ ਵਰਗੇ ਜਿਹੜੇ ਕਹਿਣਗੇ ਕਿ ਸਾਨੂੰ ਸੈਲਰੀ ਦੀ ਲੋੜ ਨਹੀਂ ਆ, ਅਸੀਂ ਵਲੰਟੀਅਰ ਕੰਮ ਕਰਾਂਗੇ, ਐਜ਼ ਅ ਵਲੰਟੀਅਰ ਕੰਮ ਕਰਾਂਗੇ, ਸਾਨੂੰ ਸੈਲਰੀ ਦੀ ਲੋੜ ਨਹੀਂ ਆ, ਅਸੀਂ ਤੁਹਾਡੀਆਂ ਟੀਮਾਂ ਨਾਲ ਤਾਲਮੇਲ ਰੱਖਾਂਗੇ। ਹੁਣ ਉਹਦੇ ਵਿੱਚ ਜੇ ਤੁਸੀਂ ਬਵੰਜਾ ਲੋਕਾਂ ਨੂੰ ਰੋਜ਼ਗਾਰ ਦਿੰਦੇ ਆ, ਪਰ ਬੰਦੇ ਨੂੰ ਕਹਿੰਦੇ ਕਿ ਦਸ ਪਿੰਡ ਸਾਂਭ ਲਾ, ਨੌਂ ਪੁਆਇੰਟ ਸਮਥਿੰਗ ਪਿੰਡ ਬਣਦੇ ਆ, ਦਸ ਪਿੰਡ ਸਾਂਭ ਲਾ, ਇਹਨਾਂ ਨੂੰ ਵੀ ਤੁਸੀਂ ਪੰਦਰਾਂ ਹਜ਼ਾਰ ਸੈਲਰੀ ਤੇ ਪੰਜ ਹਜ਼ਾਰ ਤੁਸੀਂ ਤੇਲ ਖਰਚਾ ਦੋਗੇ ਤਾਂ ਪੰਜ ਕਰੋੜ ਚ ਦੋ ਸਾਲਾਂ ਦਾ ਸਰ ਜਾਣਾ। ਉਸ ਤੋਂ ਬਾਅਦ ਪੰਜਾਬ ਤੰਦਰੁਸਤ ਰਵੇ, ਉਹਦੇ ਲਈ ਇੱਕ ਬਹੁਤ ਜ਼ਰੂਰੀ ਗੱਲ ਹੈ। ਜੇ ਤੁਸੀਂ ਪਰ ਪਿੰਡ ਚਾਰ ਸੌ ਛਿਹੱਤਰ ਪਿੰਡ ਨੇ, ਪਰ ਪਿੰਡ ਦੋ ਕਰੋੜ ਵੀ ਦਿੰਦੇ ਆ ਤਾਂ ਦਸ ਕਰੋੜ ਦੇ ਆਸ-ਪਾਸ ਹਰ ਪਿੰਡ ਨਵਾਂ ਇਕਵਿਪਮੈਂਟਸ ਲਿਆ ਸਕਦਾ, ਖੇਡਾਂ ਦਾ ਸਮਾਨ ਲਿਆ ਸਕਦਾ। ਉਹਦੇ ਨਾਲ ਬੱਚਿਆਂ 'ਚ ਰੁਚੀ ਵਧੂਗੀ, ਆਪਣੇ ਘਰ ਮੋਬਾਈਲ ਛੱਡ ਕੇ ਗਰਾਊਂਡਸ 'ਚ ਜਾਣਗੇ ਕਿ ਹਾਂ ਯਾਰ ਉੱਥੇ ਜਾ ਕੇ ਇਕਵਿਪਮੈਂਟਸ ਆਏ ਆ, ਕੁਝ ਨਵਾਂ ਸਿੱਖੀਏ, ਮਾਂ ਪਿਓ ਲੈ ਕੇ ਜਾਣਗੇ। ਪਰ ਇਕੱਲੇ ਬੱਚੇ ਨਹੀਂ ਸਿੱਖ ਸਕਦੇ ਆਪਣੇ ਆਪ, ਉੱਥੇ ਵੀ ਤੁਸੀਂ ਦੋ ਸੌ ਅਠੱਤੀ ਨੌਕਰੀਆਂ ਦਿਓ। ਹਰ ਦੋ ਪਿੰਡ, ਮਤਲਬ ਦੋ ਪਿੰਡ ਨੂੰ ਇੱਕ ਜਾਣਾ ਤੁਸੀਂ ਟੀਚਰ ਦਿਓ ਤੇ ਚਾਰ ਸੌ ਛਿਹੱਤਰ ਪਿੰਡਾਂ ਵਿੱਚ ਦੋ ਸੌ ਅਠੱਤੀ ਟੀਚਰਸ ਹੋਣ, ਮੁੰਡੇ ਕੁੜੀਆਂ ਦੋਨੇ ਰਲ ਕੇ, ਮਤਲਬ ਚਾਰ ਪਿੰਡਾਂ ਨੂੰ ਦੋ ਜਾਣੇ ਸਾਂਭਣ, ਇੱਕ ਲੜਕਾ ਇੱਕ ਲੜਕੀ, ਟ੍ਰੇਨਿੰਗ ਦੇਣ, ਉਹਦੇ ਨਾਲ ਬੱਚੇ ਦੀ ਰੁਚੀ ਵਧੇਗੀ, ਬੱਚੇ ਨਸ਼ੇ ਨੂੰ ਤਿਆਗਣਗੇ, ਨਵੇਂ ਬੱਚੇ ਐਟਲੀਸਟ ਨਸ਼ੇ ਵਾਲੇ ਪਾਸੇ ਨਹੀਂ ਜਾਣਗੇ, ਜੀਵਨ ਸ਼ੈਲੀ ਵਧੀਆ ਰਹੇਗੀ, ਬੱਚੇ ਤੰਦਰੁਸਤ ਰਹਿਣਗੇ। ਇਸ ਤਰੀਕੇ ਨਾਲ ਤੁਸੀਂ ਚਾਲੀ ਕਰੋੜ ਰੁਪਇਆ ਖਰਚ ਕੇ ਸਮਾਜਿਕ ਸਿਹਤ ਸੁਰੱਖਿਆ ਅਤੇ ਬੱਚੇ ਨੂੰ ਤੰਦਰੁਸਤੀ ਵੱਲ ਲੈ ਕੇ ਜਾਓਗੇ ਸਿਰਫ ਚਾਲੀ ਕਰੋੜ ਰੁਪਏ ਵਿੱਚ, ਔਰ ਤੁਸੀਂ ਨਾਲ ਦੀ ਨਾਲ ਪੰਜ ਸੌ ਅਠਾਈ ਜਾਣਿਆਂ ਨੂੰ ਰੋਜ਼ਗਾਰ ਦੇ ਦੋਗੇ। ਤੁਹਾਡੀ ਬੱਲੇ ਬੱਲੇ ਕਿੰਨੀ ਹੋਣੀ ਆ ਕਿ nawanshahr ਜ਼ਿਲ੍ਹੇ ਵਿੱਚ, ਸ਼ਹੀਦ ਭਗਤ ਸਿੰਘ ਜ਼ਿਲ੍ਹੇ ਵਿੱਚ ਸਰਕਾਰ ਨੇ ਪੰਜ ਸੌ ਅਠਾਈ ਜਾਣਿਆਂ ਨੂੰ ਰੋਜ਼ਗਾਰ ਦਿੱਤਾ। ਇਹ ਸਿਰਫ ਹੋਇਆ ਚਾਲੀ ਕਰੋੜ, ਬਾਕੀ ਸੱਠ ਕਰੋੜ ਆਪਣੇ ਜਿਹੜੇ ਤੁਹਾਡੇ ਨੁਮਾਇੰਦੇ ਆ ਉਹਨਾਂ ਨੂੰ ਦਿਓ ਤੇ ਉਹਨਾਂ ਤੋਂ ਵੀ ਪੂਰੀ ਟਰਾਂਸਪੇਰੈਂਸੀ ਰੱਖੋ, ਪੂਰੀ ਡਿਟੇਲ ਲਓ। ਵੀਹ ਵੀਹ ਕਰੋੜ ਦੇ ਦਿਓ nawanshahr, ਬੰਗਾ, ਬਲਾਚੌਰ ਤੇ ਇੱਕ ਨਾਲ ਦੀ ਨਾਲ ਤੁਸੀਂ ਕੋਈ ਫਾਊਂਡੇਸ਼ਨ ਬਣਾਓ ਜਿਹਦੇ ਵਿੱਚ ਪ੍ਰਾਈਵੇਟ ਬੰਦਿਆਂ ਨੂੰ ਵੀ ਭਰਤੀ ਕਰੋ, ਟਰਾਂਸਪੇਰੈਂਸੀ ਹੋਵੇ। ਬਾਕੀ ਪਿੰਡਾਂ ਦੀਆਂ ਲਿੰਕ ਸੜਕਾਂ ਬਣਾਉਣੀਆਂ, ਪਿੰਡਾਂ ਦਾ ਹੋਰ ਕੰਮ ਕਰਾਉਣਾ, ਬਹੁਤ ਸਾਰੇ ਕੰਮ ਨੇ, ਉਹਦੇ ਤੇ ਪੈਸਾ ਲੱਗਣ ਔਰ ਇਕੱਲੇ ਇਕੱਲੇ ਰੁਪਈਏ ਦੀ ਡਿਟੇਲ ਰੱਖੋ। ਜਿਵੇਂ ਤੁਸੀਂ ਕਹਿੰਦੇ ਆ ਕਿ ਨਾ ਇੱਕ ਰੁਪਈਆ ਵੀ ਸਲਫਾਸ ਖਾਣ ਬਰਾਬਰ ਹੈ, ਤਾਂ ਇੱਕ ਰੁਪਈਆ ਵੀ ਕੋਈ ਖਾ ਨਾ ਸਕੇ। ਵੈਸੇ ਮੈਂ ਗੱਲ ਦੱਸ ਦਵਾਂ ਕਿ nawanshahr ਨਗਰ ਕੌਂਸਲ ਪੱਚੀ ਕਰੋੜ ਦੀ ਹੈ ਕਹਿੰਦੇ ਇਸ ਵਾਰ, ਤਾਂ ਜੇ ਤਰੀਕੇ ਨਾਲ ਪੈਸੇ ਲੱਗਣ, ਸੱਤ ਅੱਠ ਕਰੋੜ ਸੈਲਰੀਆਂ ਤਾਂ ਕੱਢ ਕੇ, ਤਾਂ ਸੋਲਾਂ ਸਤਾਰਾਂ ਕਰੋੜ ਨਾਲ nawanshahr ਦੀ ਬਹੁਤ ਚੰਗੀ ਤਰ੍ਹਾਂ ਡਿਵੈਲਪਮੈਂਟ ਹੋ ਸਕਦੀ ਹੈ। ਇਸੇ ਤਰੀਕੇ ਬਲਾਚੌਰ 'ਚ ਵੀ ਨਗਰ ਕੌਂਸਲ ਹੈ, ਬੰਗਿਆ 'ਚ ਵੀ ਹੈ, ਰਾਹੋਂ 'ਚ ਵੀ ਹੈ। ਜੇ ਚਾਹਣ ਤਾਂ ਬਹੁਤ ਕੁਝ ਹੋ ਸਕਦਾ। ਇਹ ਗੱਲਾਂ ਨੂੰ ਖਾਲੀ ਗੱਲਾਂ ਨਾ ਸਮਝੋ, ਇਹ ਗੱਲਾਂ ਤੁਹਾਡੇ ਹੱਕ ਦੀਆਂ ਨੇ। ਔਰ ਬਾਕੀ ਬਚਿਆ ਸੌ ਕਰੋੜ, ਚਾਲੀ ਕਰੋੜ ਮੈਂ ਡਿਟੇਲ ਦੇ ਦਿੱਤੀ, ਸੱਠ ਕਰੋੜ ਮੈਂ ਕਿਹਾ ਆਪਣੇ ਨੁਮਾਇੰਦਿਆਂ ਨੂੰ ਦਿਓ, ਉਹਦੇ ਉੱਤੇ ਇੱਕ ਪ੍ਰੋਪਰ ਡਿਪਾਰਟਮੈਂਟ ਬਣਾ ਦਿਓ, ਭਾਵੇਂ ਪ੍ਰਾਈਵੇਟ ਡਿਪਾਰਟਮੈਂਟ ਬਣਾ ਦਿਓ, ਟਰਾਂਸਪੇਰੈਂਸੀ ਹੋਵੇ। ਸੌ ਕਰੋੜ ਇਸ ਹਸਪੀਟਲ ਤੇ ਲੱਗੇ, ਸੌ ਕਰੋੜ ਇਸ ਹਸਪੀਟਲ ਤੇ ਲੱਗੇ ਤਾਂ ਮੈਂ ਦਾਅਵਾ ਕਰਦਾ, ਵਾਅਦਾ ਕਰਦਾ, ਹਰ ਸਾਲ ਸੌ ਡੇਢ ਸੌ ਕੈਜੂਅਲਟੀਜ਼ ਨੂੰ ਬਚਾਇਆ ਜਾ ਸਕਦਾ, ਸੌ ਡੇਢ ਸੌ ਬੰਦਿਆਂ ਦੀ ਜਾਨ ਬਚਾਈ ਜਾ ਸਕਦੀ ਜਿਹੜੇ ਅਜਾਈ ਆਪਣੀ ਜਾਨ ਗਵਾ ਦਿੰਦੇ ਆ। ਕਿਉਂ? ਕਿਉਂਕਿ ਜੇ ਇੱਥੇ ਟਰੋਮਾ ਸੈਂਟਰ ਹੋਵੇ, ਜੇ ਇੱਥੇ ਸਾਰੀਆਂ ਫੈਸਿਲਿਟੀਜ਼ ਹੋਣ, ਓਟੀ ਦੀ ਫੈਸਿਲਿਟੀ ਹੋਵੇ, ਲੈਬਸ ਹੋਣ, ਐਡਵਾਂਸਡ ਲੈਬਸ ਹੋਣ, ਡਾਕਟਰਸ ਅਵੇਲੇਬਲ ਹੋਣ, ਔਰ ਜਿਹੜੇ ਦੁਕਾਨਦਾਰ ਦੁਕਾਨਦਾਰ ਤਬਕਾ ਵਿਚਾਰਾ ਸਿਰਫ ਪ੍ਰਾਈਵੇਟ ਡਾਕਟਰ ਤੇ ਹੀ ਆਪਣੀ ਆਸ ਰੱਖਦਾ, ਉਹ ਵੀ ਸ਼ਾਮ ਵੇਲੇ ਜੇ ਇੱਥੇ ਆ ਕੇ ਓਪੀਡੀ ਆਪਣੀ ਕਰਾ ਕੇ ਜਾਣ ਤਾਂ ਉਹਨਾਂ ਦੇ ਵੀ ਬੜੇ ਪੈਸੇ ਬਚਣਗੇ। ਔਰ ਜਿਹੜੇ ਇੱਥੇ ਡਾਕਟਰ ਬੈਠੇ ਹੋਣਗੇ ਉਹਨਾਂ ਨੂੰ ਸਹੀ ਸਲਾਹ ਦੇਣਗੇ। ਉਹਨਾਂ ਨੂੰ ਇਹ ਨਹੀਂ ਹੋਊਗਾ ਕਿ ਮੈਂ ਬੈੱਡ ਭਰਨਾ, ਇਹ ਨਹੀਂ ਹੋਊਗਾ ਕਿ ਮੈਂ ਇਹਦੇ ਗਲੂਕੋਸ ਲਾਣਾ ਹੀ ਆ, ਇਹ ਨਹੀਂ ਹੋਊਗਾ ਮੇਰੇ ਤੋਂ ਗੱਡੀ ਦੀ ਕਿਸ਼ਤ ਕੱਢਣੀ ਆ। ਸੋ ਜੇ ਇੰਨੇ ਉਪਰਾਲੇ ਹੋ ਜਾਣ, ਦੋ ਸੌ ਕਰੋੜ ਦੀ ਇਹ ਸਲਾਹ ਮੰਨ ਲਓ ਤੇ ਦੋ ਸੌ ਕਰੋੜ ਤੇਈ ਜ਼ਿਲ੍ਹੇ ਆ, ਛਿਆਲੀ ਸੌ ਕਰੋੜ ਰੁਪਏ ਨਾਲ, ਕਿਉਂਕਿ ਪਚਾਸੀ ਸੌ ਕਰੋੜ ਤੁਸੀਂ ਜੂ ਜੁਲਾਈ ਅਗਸਤ ਸਤੰਬਰ ਲਈ ਲੋਨ ਤੇ ਲੈਣਾ ਹੀ ਆ, ਤਾਂ ਸਿਰਫ ਛਿਆਲੀ ਸੌ ਕਰੋੜ ਰੁਪਏ ਨਾਲ ਦੋ ਸਾਲਾਂ 'ਚ ਬੱਲੇ ਬੱਲੇ ਹੋ ਜਾਊਗੀ। ਇਹਦੇ ਨਾਲ ਸਿਹਤ ਸੁਰੱਖਿਆ ਵੀ ਹੋ ਜਾਣੀ ਹੈ, ਸਮਾਜਿਕ ਸੁਰੱਖਿਆ ਵੀ ਹੋ ਜਾਣੀ ਆ, ਬੱਚੇ ਨੂੰ ਤੰਦਰੁਸਤੀ ਵੱਲ ਵੀ ਲੈ ਜਾਣਾ, ਬੱਚੇ ਨੂੰ ਨਸ਼ਿਆਂ ਤੋਂ ਵੀ ਬਚਾ ਲੈਣਾ। ਛਿਆਲੀ ਸੌ ਕਰੋੜ ਜਿਹੜਾ ਆ ਸਰਕਾਰ ਲਈ ਸਮੁੰਦਰ ਚੋਂ ਇੱਕ ਮੱਗ ਕੱਢਣ ਦੇ ਬਰਾਬਰ ਹੈ। ਸਾਡੇ ਲਈ ਸਮੁੰਦਰ ਹੈ ਦੋ ਸੌ ਕਰੋੜ, ਸਾਡੇ ਲਈ ਦੋ ਸੌ ਕਰੋੜ ਸਮੁੰਦਰ ਹੈ, ਪਰ ਸਰਕਾਰ ਲਈ ਸਮੁੰਦਰ ਚੋਂ ਇੱਕ ਮੱਗ, ਬਾਲਟੀ ਚੋਂ ਜਿਵੇਂ ਇੱਕ ਮੱਗ ਕੱਢਣਾ ਹੁੰਦਾ ਨਾ, ਸਮੁੰਦਰ 'ਚ ਇੱਕ ਮੱਗ ਕੱਢਣ ਦੇ ਬਰਾਬਰ ਹੈ। ਤੇ ਜੇ ਸਰਕਾਰ ਇੰਨੀ ਬੇਨਤੀ ਮੰਨ ਲਵੇ, ਸਾਡੇ ਸ਼ਹਿਰ 'ਚ ਕ੍ਰਾਈਮ ਪੰਜਾਹ ਪਰਸੈਂਟ ਘੱਟ ਜਾਵੇ, ਸਿਹਤ ਸਹੂਲਤ ਵਧੀਆ ਹੋ ਜਾਵੇ, ਔਰ ਨਾਲ ਦੀ ਨਾਲ ਜਿਹੜਾ ਅਸੀਂ ਮਿਲਾਵਟੀ ਖਾਣਾ ਖਾਂਦੇ ਹਾਂ ਜਾਂ ਹੋ ਸਕਦਾ ਮਿਲਾਵਟੀ ਦੁੱਧ ਪੀਂਦੇ ਹੋਈਏ, ਉਹ ਤੋਂ ਸਾਡਾ ਕਾਫੀ ਹੱਦ ਤੱਕ ਬਚਾਅ ਹੋ ਜਾਵੇ ਤੇ ਮਾੜੇ ਅਨਸਰਾਂ ਨੂੰ ਚੰਗੀ ਤਰ੍ਹਾਂ ਨਕੇਲ ਪੈ ਜਾਵੇ ਤੇ ਲੋਕ ਜਿਹੜੇ ਆ ਉਹ ਸਰਕਾਰ ਦੀ ਬੱਲੇ ਬੱਲੇ ਕਰਨ। ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ, ਵਿਜੇਂਦਰ ਸਿੰਗਲਾ ਜੀ ਨੇ, ਉਹਨਾਂ ਨੇ ਸੰਗਰੂਰ ਵਿੱਚ ਸਿੰਥੈਟਿਕ ਟਰੈਕ ਬਣਾਏ ਨੇ, ਮੈਂ ਇੱਕ ਕੁੜੀ ਤੋਂ ਸੁਣਿਆ ਸੀ। ਇਸ ਤਰੀਕੇ nawanshahr ਜੇ ਸਪੋਰਟਸ ਸਟੇਡੀਅਮ ਵੀ ਬਣ ਜਾਣ, ਹਾਕੀ ਦਾ ਸਟੇਡੀਅਮ ਹੋ ਜਾਵੇ, ਨਿਸ਼ਾਨੇ ਵਾਲੇ ਬੱਚਿਆਂ ਲਈ ਹੋਰ ਬਹੁਤ ਸਾਰੀਆਂ ਚੀਜ਼ਾਂ ਹੋ ਜਾਣ, ਸਟੇਡੀਅਮ ਬਣ ਜਾਣ, ਸੌ ਕਰੋੜ ਉੱਤੇ ਲੱਗ ਜਾਵੇ, ਤਾਂ ਹਰ ਜ਼ਿਲ੍ਹੇ 'ਚ ਤਿੰਨ ਤਿੰਨ ਸੌ ਕਰੋੜ ਲਾ ਕੇ ਆ ਲੋਨ 'ਚ ਜਿੰਨੇ ਤੁਸੀਂ ਪੈਸੇ ਲੈਣੇ ਤਾਂ ਵੀ ਸੋਲਾਂ ਸੌ ਕਰੋੜ ਬਚ ਜਾਣਾ।
ਕਰਨਾ ਕੀ ਹੈ ਉਹ ਤਾਂ ਮੈਨੂੰ ਇਹ ਨਹੀਂ ਪਤਾ ਪਚਾਸੀ ਸੌ ਕਰੋੜ ਲੱਗਣਾ ਕਿੱਥੇ ਆ। ਜੇ ਤੁਸੀਂ ਇਸ ਤਰੀਕੇ ਲੋਕਾਂ ਤੇ ਲਾ ਦੋ ਤਾਂ ਲੋਕੀ ਤੁਹਾਡਾ ਜੱਸ਼ ਗਾਣਗੇ। ਤੁੱਛ ਜੇ ਯਤਨ ਕਰਕੇ ਤੁਸੀਂ ਵੱਡੇ ਉਪਰਾਲੇ ਕਰਾ ਲਓਗੇ। ਮਤਲਬ ਤੁਸੀਂ ਯਤਨ ਜਿਹੜੇ ਤੁੱਛ ਜੇ ਕਰਨੇ ਆ, ਛੋਟੇ ਜਿਹੇ ਕਰਨੇ ਆ, ਪਰ ਲੋਕੀ ਉਹਨੂੰ ਵੱਡੇ ਉਪਰਾਲੇ ਮੰਨਣਗੇ। ਇੰਨੀਆਂ ਕੁ ਬੇਨਤੀਆਂ, ਉਮੀਦ ਕਰਦੇ ਆ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ, ਸੀਐਮ ਸਾਹਿਬ ਤੱਕ ਪਹੁੰਚੂਗੇ ਔਰ ਸਾਡੇ ਸ਼ਹਿਰ ਨੂੰ ਦੋ ਸੌ ਕਰੋੜ ਮਿਲੇਗਾ। ਬਹੁਤ ਬਹੁਤ ਸ਼ੁਕਰੀਆ।